ਦੇਣਾ। ਠੀਕ ਆ, ਕੱਲ ਨੂੰ ਉੱਥੇ ਆਏ ਨਾ ਕਹੇ ਮੇਰੀ ਜ਼ਮੀਨ ਤੇ ਆ, ਮੇਰੀ ਜ਼ਮੀਨ ਤੇ ਰੋਕ ਆ ਜਾਂ ਕੋਈ ਲਿਮਟ ਹੈ, ਉਹ ਆਪਦਾ ਫੈਸਲਾ ਲੈ ਲੇ। ਵਿਸ਼ਵਾਸ ਸਾਨੂੰ ਦਿਵਾਉਣਾ ਪਊਗਾ। ਤੇ ਪਹਿਲਾਂ ਤਾਂ ਮੈਂ ਨਗਰ ਨੂੰ ਐਂ ਕਹਿਣਾ ਹੈ ਵੀ ਸੰਮਤੀ ਤੇ ਰਾਜੀ ਹੈ ਨਗਰ ਸਾਰਾ?
ਹੱਥ ਖੜੇ ਕਰ
ਹੱਥ ਖੜੇ ਕਰੋ ਭਰਾ।
ਰਾਜੀ ਆ ਬਈ, ਰਾਜੀ ਆ।
ਪਿੰਡ ਦੇ ਨਾਲ ਆ, ਜਿਹੜੇ ਕਿਸੇ ਭਰਾ ਨੂੰ ਡਾਊਟ ਹੈ ਜਾਂ ਕਿਸੇ ਨੂੰ ਹੈਗਾ, ਉਹ ਦੱਸ ਸਕਦਾ ਹੁਣ ਭਰਾਵੋ। ਕੱਲ ਨੂੰ ਇਹ ਨਗਰ ਦਾ ਫੈਸਲਾ, ਕੱਲ ਨੂੰ ਕੋਈ ਬੰਦਾ ਮਾੜਾ ਮੋਟਾ ਸ਼ਰਾਰਤਬਾਜ਼ੀ ਉੱਥੇ ਕਰਦੇ, ਉਹ ਨਹੀਂ ਬਈ ਚੱਲਣੀ। ਹੁਣ ਦੱਸ ਸਕਦਾ।
ਜਿੰਨੇ ਕੈਂਡੀਡੇਟ
ਹਾਂ, ਜਿਹੜਾ ਕੋਈ ਭਰਾ ਵੱਧ ਦਿੰਦਾ ਹੈ, ਅਸੀਂ 12 ਕਨਾਲਾਂ ਇਹਦੇ ਨਾਲ ਹੈ ਤੇ ਜਿਹੜਾ ਬੰਦਾ 13 ਦਿੰਦਾ, ਅਸੀਂ ਨਗਰ ਉਹਦੇ ਨਾਲ ਆ ਭਰਾਵਾ।
ਕਿਸੇ ਨੂੰ ਵੀ ਕੋਈ ਉਹਦੇ ਨਾਲ ਹੈ।
ਇਹਦੇ ਨਾਲ ਨਹੀਂ। ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ।
ਬਾਅਦ ਚ ਤੇ ਇਹ ਮੁੰਡਾ 13 ਦਿੰਦਾ।
ਆ ਬਈ, ਉਰੇ ਆ ਜਾ।
ਹੋ ਜਾ ਕਹਾਂ, ਕਹਾਂ ਹੋ ਜਾ ਕਹਾਂ।
ਰਾਜਪਾਲ, ਇੱਕ ਚੀਜ਼ ਇਹ ਹੈ ਵੀ ਆਪਾਂ ਪਹਿਲ ਆਪਾਂ ਬੱਚਿਆਂ ਦੇ ਗਰਾਊਂਡ ਦੀ ਰੱਖਣੀ ਹੈ।
ਕੋਈ ਵੱਧ ਦਿੰਦਾ। ਹਾਂ। ਕੋਈ ਗੱਲ ਨਹੀਂ, ਦੇਖੋ।
ਗਰਾਊਂਡ ਹੈ ਭਾਈ।
ਨਗਰ ਦੀ
ਲਿਖਤੀ ਰੂਪ ਚ ਗਰਾਊਂਡ ਹੀ ਹੋਵੇ ਬਈ। ਉੱਥੇ ਹੁਣ ਗੱਲ ਚੱਲ ਰਹੀ ਹੈ ਦਾਣਾ ਮੰਡੀ ਦੀ, ਦਾਣਾ ਮੰਡੀ ਨਾ ਹੋਵੇ,
ਰਜਿਸਟਰੀ ਬੇਟਾ, ਰਜਿਸਟਰੀ ਗਰਾਊਂਡ ਦੇ ਨਾਂ ਤੇ ਹੋਊਗੀ।
13 ਕਨਾਲਾਂ ਜਿੰਨੀਆਂ ਵੀ ਉਹ ਗਰਾਊਂਡ ਹੀ ਹੋਵੇ ਉੱਥੇ।
ਗ੍ਰਾਮ ਪੰਚਾਇਤ ਦੇ ਨਾਲ
ਐ ਨਾ ਹੋਵੇ ਵੀ ਦਾਣਾ ਮੰਡੀ ਬਣਾਈ ਜਾਵੇ ਉੱਥੇ।
ਗਰਾਊਂਡ ਦੇ ਨਾਲ।
ਗਰਾਊਂਡ ਦੇ ਨਾਂ।
ਗਰਾਊਂਡ ਹੀ ਹੋਵੇ ਉੱਥੇ।
ਗਰਾਊਂਡ ਦੇ ਨਾਂ ਤੇ ਉਹ
ਉਹ ਨਾ ਹੋਵੇ ਚਾਰ ਦਿਨਾਂ ਨੂੰ ਉੱਥੇ ਦਾਣਾ ਮੰਡੀ ਹੋਵੇ।
ਨਹੀਂ ਨਹੀਂ,
ਗਰਾਊਂਡ ਵਾਸਤੇ ਛੱਡ ਰਹੇ ਆ, ਗਰਾਊਂਡ ਹੀ ਬਣੂਗਾ।
ਬਸ ਗਰਾਊਂਡ ਹੀ ਚਾਹੀਦਾ ਆਪਾਂ ਨੂੰ।
ਬੱਚਿਆਂ ਵਾਸਤੇ, ਸਾਰੇ ਪਿੰਡ ਦੇ ਜਵਾਕ ਹੈ, ਠੀਕ ਹੈ। ਆਪਣੇ ਪਿੰਡ 'ਚ ਇੱਕ ਕੋੜਾ ਵੀ ਜ਼ਮੀਨ ਨਹੀਂ ਹੈਗੀ ਬੱਚਿਆਂ ਦੇ ਖੇਡਣ ਨੂੰ, ਕਦੇ ਕਿਤੇ ਖੇਡਦੇ ਆ, ਕਦੇ ਕਿਤੇ ਖੇਡਦੇ ਆ। ਚਲੋ ਬਾਕੀ ਨਗਰ ਪੰਚਾਇਤ ਦੀ ਜਿੰਨੀ ਨਗਰ ਦੀ ਇੱਛਾ ਹੋਈ, ਜੋ ਇੱਛਾ ਹੋਈ ਉਹ ਕਰ ਲੈਣ ਬਈ। ਆਪਣੇ ਵੱਲੋਂ 1.5 ਕਿੱਲਾ ਛੱਡਿਆ ਜਾਊਗਾ, ਠੀਕ ਹੈ। ਜੇ ਇਹ ਮੁੰਡਾ ਵੱਧ ਛੱਡਦਾ ਤਾਂ ਪਹਿਲ ਇਹਦੀ ਆ ਬਈ। ਠੀਕ ਹੈ।
13 ਕਨਾਲ ਲੈਣਾ ਭਾਈ, ਜ਼ਮੀਨ ਤੇਰੇ ਨਾਂ ਹੈ?
ਉਹਦੀ ਮਾਂ ਬੈਠੀ ਉਹ ਬੈਠੀ।
ਉਹਨੂੰ ਲਿਆ ਭਾਈ। 13 ਕਨਾਲਾਂ ਜ਼ਮੀਨ ਕਲੀਅਰ ਹੋਣੀ ਚਾਹੀਦੀ ਹੈ, ਵਿਸ਼ਵਾਸ ਤੈਨੂੰ ਦਿਵਾਉਣਾ ਪਊਗਾ।
ਅੱਜ ਚੱਲਦੇ ਆ।
4 ਤਰੀਕ ਨੂੰ ਰਜਿਸਟਰੀ ਕਰਵਾਉਣੀ ਹੈ, ਕੋਈ ਲਿਮਟ ਨਹੀਂ ਚੱਲਣੀ ਉੱਥੇ ਜਾਂ ਕੋਈ ਆਖੋ ਵੀ ਮੇਰੀ ਲੋਕ ਹੈ।
ਸਾਰੇ ਪਿੰਡ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਹੀ ਭਰਾਂਗੇ ਫਾਈਲ ਮੁੰਡੇ ਦੀ ਵਕੀਲ ਕੋਲੇ। ਨੰਬਰਦਾਰ 2 ਆ, 4 ਆ, ਉਹਨਾਂ ਦੀ ਸਾਈਨ ਹੋਣਗੇ। ਉਹਨਾਂ ਨੂੰ ਆਟੋਮੈਟਿਕ ਇੱਕ ਐਫੀਡੇਵਿਟ ਦਿੱਤਾ ਜਾਊਗਾ ਵੀ ਜੇ ਬੰਦਾ ਹੋਰ ਨਹੀਂ ਕਾਗਜ਼ ਭਰਦਾ 4 ਤਰੀਕ ਨੂੰ, ਇਹ ਬੰਦੇ ਤੇ ਸਹਿਮਤ ਆ ਜੀ, ਇਹ ਬੰਦਾ ਆਟੋਮੈਟਿਕ ਰਜਿਸਟਰੀ ਹੋ ਜੇ।
ਬਸ ਸਹੀ ਸਹੀ ਹੈ ਕਿ ਨਹੀਂ ਸਹੀ?
ਕੀ ਗੱਲ ਨਹੀਂ ਕਰਦੇ।
ਬਸ ਠੀਕ ਹੈ, ਤੇ 4 ਤਰੀਕ ਨੂੰ ਅਸੀਂ ਬਹਾਨਾ ਨਹੀਂ ਚੱਲਣਾ ਵੀ ਮੇਰੀ ਮਾਂ ਨਹੀਂ ਮੰਨਦੀ, ਮੇਰਾ ਪਿਓ ਨਹੀਂ ਮੰਨਦਾ।
ਅੱਜ ਹੀ ਚੱਲਦੇ ਆ ਬਈ।
ਪੁੱਛ ਲਓ, ਕਲੀਅਰ ਕਰ ਲਓ, ਕੋਈ ਗੱਲ ਨਹੀਂ।
ਠੀਕ ਹੈ ਗੱਲ? ਨਹੀਂ, 4 ਤਰੀਕ ਨੂੰ ਕਾਗਜ਼ਾਂ ਦੀ ਲਾਸਟ ਹੈ।
ਬਈ ਮੈਨੂੰ ਕੋਈ ਤੇਰਾ
ਆਪਾਂ ਤਾਂ ਪਹਿਲਾਂ ਲਿਖ ਲਾਂਗੇ।
ਖੜੀ ਹੋ।
ਇਹ ਤਾਂ ਨਹੀਂ ਪਤਾ।
ਚੁੱਪ
ਚੁੱਪ ਕਰੋ, ਚੁੱਪ ਯਾਰ। ਭਾਈ ਨਗਰ ਵਾਸੀਓ, 13 ਕਨਾਲਾਂ ਇਹ ਮਾਤਾ ਭਾਈ ਦਾਨ ਕਰਦੀ ਹੈ।
ਇਹਦੇ ਨਾਂ ਕੀ ਜ਼ਮੀਨ?
ਤੇ ਇਹਦਾ ਮੁੰਡਾ ਸਰਪੰਚੀ ਕਰਨਾ ਚਾਹੁੰਦਾ, ਬੋਲੋ ਮਨਜ਼ੂਰ ਹੈ?
ਬਾਈ ਇੱਥੇ
ਕਰੋ ਹੱਥ ਖੜੇ, ਇੱਥੇ ਦੱਸ ਦਿਓ ਬਈ, ਫੇਰ ਨਹੀਂ ਗੱਲ ਚੱਲਣੀ।
ਦੱਬ ਕੇ ਬੋਲੇ ਯਾਰ।
ਦੱਸੋ ਦੱਸੋ।
ਨਾ ਵੀ ਜਜਕਾਰਾ ਲਾ।
ਜੇ ਕਿਸੇ ਨੂੰ ਕੋਈ ਵੀ
ਜੇ ਕਿਸੇ ਨੂੰ ਡਾਊਟ ਆ, ਹੁਣ ਦੱਸ ਸਕਦਾ ਹੈ।
ਵੱਧ ਦੇ ਸਕਦਾ
ਤੇ ਉਸ ਤੋਂ ਬਾਅਦ ਨਾ
ਜੇ ਕੋਈ ਵੱਧ ਦੇਣੀ ਹੈ ਦੇ ਦਿਓ, ਅਸੀਂ ਤਾਂ ਜ਼ਮੀਨ ਲੈਣੀ ਹੈ, ਗੱਲ ਹੀ ਮੁੱਕੀ ਹੈ।
ਵਾਲਾ ਹੈਗਾ
ਪਿੰਡ ਨੇ ਤਾਂ ਬਸ ਸਹੁੰ ਹੀ ਪਾ ਛੱਡੀ ਹੈ, ਸਾਰੇ ਨੇ ਜ਼ਮੀਨ ਲੈਣੀ ਹੈ, ਕੋਈ ਦੇ ਦਿਓ, ਵੱਧ ਦੇ ਦਿਓ ਚਾਹੇ।
ਦੱਸੋ ਭਾਈ।
ਬੋਲਾ ਜਜਕਾਰਾ ਆਪਾਂ ਲੋਕਾਂ ਨਾਲ ਪਿੰਡ ਦੇ ਨਾਲ।
ਜਵਾਕ ਹੈਗਾ ਯਾਰ, ਨੌਲੇਜ ਹੋਣੀ ਚਾਹੀਦੀ ਬੰਦੇ ਨੂੰ ਸਰਪੰਚ ਦਾ।
ਜੇ ਕੋਈ ਜਨਰਲ ਦਾ ਕਾਗਜ਼ ਭਰਦਾ ਬੰਦਾ, ਹਾਂ, ਬਾਹਰ ਨਗਰ ਦਾ ਕੋਈ ਬੰਦਾ ਭਰਦਾ ਹੈ, ਜੇ ਪਹਿਲਾਂ ਮੰਨ ਲਓ ਆਪਣੇ ਵਿਰੁੱਧ ਕਿਸੇ ਨੇ ਭਰ ਲਏ, ਮੰਨ ਲਓ ਇਹਨਾਂ ਭਰਾਵਾਂ ਤੋਂ ਹੋ ਗਈ ਗਲਤੀ, ਤਾਂ ਉਹਨਾਂ ਨੂੰ ਹਾਰ ਦਾ ਮੂੰਹ ਹੀ ਦੇਖਣਾ ਪਿਆ।
ਉਧਰ ਗੱਲ।
ਹਾਂ, ਜਵਾਕ ਆ, ਮੈਂ ਤਾਂ ਆਪ ਆਖੀ ਜਾਂਦਾ ਆ, ਮਾੜੀ ਨੌਲੇਜ ਵੀ ਚਾਹੀਦੀ ਬੰਦੇ ਨੂੰ।
ਉਹਦੀ ਮਾਂ ਭਰੂਗੀ ਓਏ ਨੌਲੇਜ ਆਪੇ ਯਾਰ, ਆਪਾਂ ਨੂੰ ਕੀ ਲੈਣਾ ਨੌਲੇਜ ਤੋਂ ਯਾਰ? ਤੈਨੂੰ ਨੌਲੇਜ ਵਾਲਿਆਂ ਨੇ ਪਹਿਲਾਂ ਕੀ ਦਿੱਤਾ?
ਇਹ ਮਾੜਾ ਆ ਤਾਂ।
ਓਏ ਇੱਕ ਮਿੰਟ, ਪਹਿਲਾਂ ਨੌਲੇਜ ਵਾਲੇ ਬਣਾਏ ਸੀ, ਕੀ ਦਿੱਤਾ ਪਿੰਡ 'ਚ?
ਪਹਿਲਾਂ ਗੱਲ
ਕੀ ਦਿੱਤਾ ਪਿੰਡ 'ਚ? ਆਪਾਂ ਨੂੰ ਪਿੰਡ ਨੂੰ ਅੱਜ ਚੀਜ਼ ਮਿਲ ਰਹੀ ਹੈ, ਗੱਲ ਮੁੱਕੀ।
ਇੱਕ ਕਨਾਲ ਦੀ ਫਰਕ ਆ ਕੰਜ ਦੇ।
ਉਹ ਪਹਿਲਾਂ ਇਤਰਾਜ਼ ਵਾਲੇ ਦੱਸੋ ਵੀ ਕਿਹਨੂੰ ਇਤਰਾਜ਼ ਹੈ? ਇਤਰਾਜ਼ ਵਾਲੇ ਆ ਜਾਓ ਬਈ ਇੱਥੇ। ਬਈ 60 65 ਲੱਖ ਦੀ ਖੇਡ ਆ ਮਾੜੀ ਮੋਟੀ।